ਭਗਵੰਤ ਮਾਨ ਦੀ ਸਰਕਾਰ ਜਿੱਥੇ ਅੱਜ ਪੂਰੇ ਪੰਜਾਬ ਦੇ ਵਿੱਚ ਜ਼ੋਰ ਸ਼ੋਰ ਦੇ ਨਾਲ ਇਹ ਪ੍ਰਚਾਰ ਕਰਨ 'ਤੇ ਲੱਗੀ ਹੋਈ ਹੈ ਕਿ ਅਸੀਂ ਵੱਡੀ ਗਿਣਤੀ ਦੇ ਵਿੱਚ ਨੌਜਵਾਨਾਂ ਨੂੰ ਰੁਜ਼ਗਾਰ ਦਿੱਤਾ ਹੈ, ਉੱਥੇ ਦੂਜੇ ਪਾਸੇ ਨਾਲ ਹੀ ਅੱਜ ਬੇਰੁਜ਼ਗਾਰਾਂ ਵੱਲੋਂ ਮਾਨਸਾ ਦੇ ਵਿੱਚ ਕੀਤੀ ਗਈ ਪ੍ਰੈਸ ਕਾਨਫਰੰਸ ਵਿੱਚ ਕਿਹਾ ਗਿਆ ਹੈ ਕਿ ਉਹਨਾਂ ਨੂੰ ਪਿਛਲੇ 3 ਸਾਲਾਂ ਦੇ ਵਿੱਚ ਰੁਜ਼ਗਾਰ ਤਾਂ ਨਹੀਂ ਮਿਲਿਆ, ਪਰ ਪਰਚੇ ਅਤੇ ਜੇਲ੍ਹਾਂ ਜ਼ਰੂਰ ਮਿਲੀਆਂ ਹਨ। ਪ੍ਰਧਾਨ ਜੀ, ਅੱਜ ਪ੍ਰੈਸ ਕਾਨਫਰੰਸ ਕਰ ਰਹੇ ਹੋ ਤੁਸੀਂ, ਕੀ ਕਹਿਣਾ ਚਾਹੋਗੇ?
ਅਸਲ ਦੇ ਵਿੱਚ ਜਿਵੇਂ ਦੀ ਸਾਡੀ ਕੇਂਦਰ ਦੀ ਸਰਕਾਰ ਆ, ਉਸੇ ਤਰੀਕੇ ਦੇ ਨਾਲ ਆਮ ਆਦਮੀ ਪਾਰਟੀ ਪੰਜਾਬ ਦੇ ਵਿੱਚ ਸਾਰੇ ਵਰਗਾਂ ਦਾ ਜਿਹੜਾ ਮੂੰਹ ਬੰਦ ਕਰ ਰਹੀ ਹੈ, ਜ਼ਬਾਨਬੰਦੀ ਕਰ ਰਹੀ ਹੈ। ਸਗੋਂ ਦਹਿਸ਼ਤ ਦਾ ਮਾਹੌਲ ਪੈਦਾ ਕਰਕੇ, ਜਿਵੇਂ ਜੋਗੀ ਕਰ ਰਹੇ ਆ, ਆਦਿੱਤਿਆਨਾਥ ਜੋਗੀ ਆਪਣੇ ਸੂਬੇ ਦੇ ਵਿੱਚ, ਕਿ ਬੁਲਡੋਜ਼ਰ ਚਲਾਇਆ ਜਾ ਰਿਹਾ, ਪੰਜਾਬ ਦੇ ਵਿੱਚ ਪੀਲਾ ਪੰਜਾ ਚਲਾਇਆ ਜਾ ਰਿਹਾ। ਇਸ ਤਰੀਕੇ ਦੇ ਨਾਲ ਭਾਵੇਂ ਕੋਈ ਨਜਾਇਜ਼ ਕਬਜ਼ੇ ਛਡਾਏ ਜਾਂਦੇ ਹੋਣ, ਉਹਨਾਂ ਨੂੰ ਦਿਖਾ ਦਿੱਤਾ ਜਾਂਦਾ ਹੈ ਕਿ ਇਹ ਨਸ਼ੇੜੀ ਸੀ ਜਾਂ ਸਮਗਲਰ ਸੀ, ਉਹਨਾਂ ਦਾ ਘਰ ਢਾਹਿਆ ਗਿਆ। ਇਸੇ ਤਰੀਕੇ ਦੇ ਨਾਲ ਹੀ ਕਿ ਪੰਜਾਬ ਦੇ ਵਿੱਚ ਸਰਕਾਰ ਖਿਲਾਫ ਕੋਈ ਮੰਗ ਰੱਖਣ ਵਾਲੀ, ਕੋਈ ਗੱਲ ਰੱਖਣ ਵਾਲੇ ਲੋਕਾਂ ਦਾ ਮੂੰਹ ਬੰਦ ਕੀਤਾ ਜਾਵੇ, ਬੇਰੁਜ਼ਗਾਰਾਂ ਤੇ ਵੀ ਇਹੀ ਤਰੀਕੇ ਦੇ ਨਾਲ ਕੀਤਾ ਜਾ ਰਿਹਾ। 3 ਸਾਲਾਂ ਦੇ ਵਿੱਚ ਸਿਹਤ ਅਤੇ ਸਿੱਖਿਆ ਦੇ ਵਿੱਚ ਇੱਕ ਵੀ ਭਰਤੀ ਨਾ ਕਰ ਸਕੀ ਸਰਕਾਰ, ਜਦੋਂ ਕਿ ਵੱਡਾ ਵਾਅਦਾ ਇਹੀ ਕੀਤਾ ਸੀ ਕਿ ਇਨਕਲਾਬੀ ਬਦਲਾਅ ਲੈ ਕੇ ਆਵਾਂਗੇ, ਤਬਦੀਲੀ ਆਊਗੀ ਸਿਹਤ ਅਤੇ ਸਿੱਖਿਆ ਦੇ ਵਿੱਚ, ਜਿਹੜੇ ਓਵਰੇਜ ਹੋ ਗਏ ਉਹਨਾਂ ਨੂੰ ਮੌਕਾ ਦਿੱਤਾ ਜਾਊਗਾ, ਜਿਹੜੀਆਂ ਬੇਤੁਕੀਆਂ ਸ਼ਰਤਾਂ ਮਾਸਟਰ ਕੇਡਰ ਦੇ ਲਾਈਆਂ ਉਹਨੂੰ ਰੱਦ ਕੀਤਾ ਜਾਊ। ਉਹ ਸਾਰੀਆਂ ਮੰਗਾਂ ਹੱਲ ਨਾ ਕਰਨੀਆਂ ਪੈਣ, ਇਸ ਕਰਕੇ ਕਿ ਬੇਰੁਜ਼ਗਾਰਾਂ ਦੀ ਜ਼ਬਾਨ ਬੰਦ ਕਰਕੇ ਘਰੇ ਬਹਾ ਦਿਓ। ਪਿਛਲੀ ਸਰਕਾਰ ਮੌਕੇ ਤੇ ਰੁਜ਼ਗਾਰ ਮੰਗਦੇ ਲੋਕਾਂ ਤੇ, ਬੇਰੁਜ਼ਗਾਰਾਂ ਤੇ ਜੋ ਪਰਚੇ ਕੀਤੇ ਸੀ ਆ ਕਾਂਗਰਸ ਸਰਕਾਰ ਨੇ, ਸਾਨੂੰ ਸੀ ਕਿ ਉਹ ਪਰਚੇ ਰੱਦੀ ਦੀ ਟੋਕਰੀ ਵਿੱਚ ਚਲੇ ਗਏ, ਪਰੰਤੂ ਆਮ ਆਦਮੀ ਪਾਰਟੀ ਸਰਕਾਰ ਨੇ ਉਹ ਪਰਚੇ ਖੋਲ੍ਹ ਕੇ ਬੇਰੁਜ਼ਗਾਰਾਂ ਦੇ ਘਰਾਂ ਤੇ ਛਾਪੇਮਾਰੀ ਸ਼ੁਰੂ ਕੀਤੀ ਹੈ। ਜਦੋਂ ਪੰਜਾਬ ਦੇ ਵਿੱਚ ਕਿਤੇ ਸਿੱਖਿਆ ਮੰਤਰੀ, ਮੁੱਖ ਮੰਤਰੀ ਆਉਂਦਾ, ਬੇਰੁਜ਼ਗਾਰ ਆਪਣੀ ਮੰਗ ਲੈ ਕੇ ਜਾਂਦੇ ਆ। ਜਿਵੇਂ ਮਾਨਸਾ ਦੇ ਵਿੱਚ ਜਦੋਂ ਪਹਿਲੀ ਕੈਬਨਿਟ ਮੀਟਿੰਗ ਕੀਤੀ ਗਈ ਆ, ਉਦੋਂ ਬੇਰੁਜ਼ਗਾਰ ਆਪਣੀ ਮੰਗ ਲੈ ਕੇ ਆਏ ਆ, ਤਾਂ ਉਸ ਮੌਕੇ ਤੇ ਪਰਚੇ ਕੀਤੇ ਗਏ ਨੇ। ਤਾਂ ਬੇਰੁਜ਼ਗਾਰਾਂ ਨੂੰ ਖੱਜਲ ਖੁਆਰ ਕੀਤਾ ਜਾ ਰਿਹਾ, ਫੋਨ ਕਰਕੇ ਪੁਲਿਸ ਰਾਹੀਂ ਉਹਨਾਂ ਦੇ ਥਾਣਿਆਂ ਦੇ ਵਿੱਚ FIRs ਭੇਜ ਕੇ ਕਿ ਤੁਸੀਂ ਇਸ ਦੀ ਤਫਤੀਸ਼ ਦੇ ਵਿੱਚ ਸ਼ਾਮਲ ਹੋਵੋ। ਤਾਂ ਇਸ ਮਸਲੇ ਨੂੰ ਲੈ ਕੇ ਬੇਰੁਜ਼ਗਾਰਾਂ ਵੱਲੋਂ ਕਾਨਫਰੰਸ ਰੱਖੀ ਗਈ ਹੈ ਕਿ ਅਸੀਂ ਰੋਜ਼ਾਨਾ ਤੁਹਾਡੀਆਂ ਇਹ ਪਰੇਸ਼ਾਨੀਆਂ ਖਤਮ ਕਰਦੇ ਹਾਂ, ਆਓ ਸਾਨੂੰ ਗ੍ਰਿਫਤਾਰ ਕਰਕੇ ਜੇਲ੍ਹਾਂ ਦੇ ਵਿੱਚ ਭੇਜੋ, ਸਾਨੂੰ ਥਾਣਿਆਂ ਦੇ ਵਿੱਚ ਡੱਕੋ। ਜੇ ਰੁਜ਼ਗਾਰ ਮੰਗਣਾ ਗੁਨਾਹ ਹੈ ਤਾਂ ਅਸੀਂ ਇਹ ਰੋਜ਼ਾਨਾ ਮੰਗਦੇ ਹਾਂ, ਬਾਰ-ਬਾਰ ਮੰਗਦੇ ਰਹਾਂਗੇ ਤੇ ਸਾਡਾ ਰੁਜ਼ਗਾਰ ਸਾਨੂੰ ਦਿੱਤਾ ਜਾਵੇ। ਆਉਣ ਵਾਲੇ ਸਮੇਂ ਵਿੱਚ ਅਸੀਂ ਇਸ ਗੱਲ ਤੇ ਹੋਰ ਤਿੱਖੇ ਰੂਪ ਦੇ ਵਿੱਚ ਪੰਜਾਬ ਦੇ ਲੋਕਾਂ ਨੂੰ ਲੈ ਕੇ ਕੰਪੇਨ ਕਰਾਂਗੇ ਕਿ ਬੇਰੁਜ਼ਗਾਰਾਂ ਦੀ ਜੋ ਜ਼ਬਾਨਬੰਦੀ ਕੀਤੀ ਜਾ ਰਹੀ ਹੈ, ਇਸ ਦਾ ਅਸੀਂ ਸਖਤ ਵਿਰੋਧ ਕਰਦੇ ਹਾਂ। ਜੋ ਝੂਠੇ ਪਰਚੇ ਨੇ ਉਹ ਰੱਦ ਕੀਤੇ ਜਾਣ, ਉਸ ਨੀਤੀ ਨੂੰ ਵਾਪਸ ਲਿਆ ਜਾਵੇ, ਪੰਜਾਬ ਦੇ ਬੇਰੁਜ਼ਗਾਰਾਂ ਦੇ ਨਾਲ ਜੋ ਵਾਅਦੇ ਕੀਤੇ ਸੀ ਉਹਨਾਂ ਨੂੰ ਪੂਰਾ ਕੀਤਾ ਜਾਵੇ। ਇਸ ਮੰਗ ਨੂੰ ਲੈ ਕੇ ਅਸੀਂ ਆਪਣਾ ਇਸ ਗੱਲ ਨੂੰ ਲੈ ਕੇ ਪ੍ਰੈਸ ਕਾਨਫਰੰਸ ਕੀਤੀ ਹੈ ਜੀ।
ਪ੍ਰਧਾਨ ਜੀ, ਅੱਜ ਪ੍ਰੈਸ ਕਾਨਫਰੰਸ ਕੀਤੀ ਹੈ ਤੁਸੀਂ, ਕੀ ਮੰਗ ਕਰਦੇ ਹੋ?
ਜੀ, ਅਸੀਂ ਮੰਗ ਕਰਦੇ ਹਾਂ ਜੋ ਕਿ ਪਿਛਲੇ ਲੰਮੇ ਸਮੇਂ ਤੋਂ ਰੁਜ਼ਗਾਰ ਦੀ ਮੰਗ ਕਰਦੇ ਆ ਰਹੇ ਸੀਗੇ, ਜੋ ਕਿ 10 ਜੂਨ 2023 ਨੂੰ ਸਰਕਾਰ ਤਾਂ ਤੁਹਾਡੇ ਦੁਆਰ ਤਹਿਤ ਇੱਥੇ ਮੁੱਖ ਮੰਤਰੀ ਸਾਹਿਬ ਦਾ ਪ੍ਰੋਗਰਾਮ ਰੱਖਿਆ ਗਿਆ ਸੀ, ਜਿਸ ਦੇ ਅਧੀਨ ਅਸੀਂ ਰੁਜ਼ਗਾਰ ਦੀ ਮੰਗ ਕਰਦੇ ਇੱਥੇ ਸਰਕਾਰ ਦੇ ਕੋਲ ਪਹੁੰਚੇ ਸੀ, ਪਰ ਸਰਕਾਰ ਨੇ ਉਲਟਾ ਸਾਡੇ ਉੱਤੇ ਤਕਰੀਬਨ 158 ਬੰਦਿਆਂ ਦੇ ਉੱਤੇ ਪਰਚੇ ਪਾਏ ਗਏ, ਠੀਕ ਆ, ਉਸ ਦੇ ਰੱਦ ਦੇ ਸੰਬੰਧ ਦੇ ਵਿੱਚ ਇੱਥੇ ਇਕੱਠ ਹੋਏ ਹਾਂ ਤੇ ਨਾਲ ਹੀ ਸਰਕਾਰ ਤੋਂ ਰੁਜ਼ਗਾਰ ਦੀ ਮੰਗ ਕਰਦੇ ਹਾਂ, ਜੋ ਕਿ ਸਕੂਲਾਂ ਦੇ ਵਿੱਚ ਅਨੇਕਾਂ ਮਾਸਟਰ ਕੇਡਰ ਦੀਆਂ, ਲੈਕਚਰਰ ਕੇਡਰ ਦੀਆਂ ਜਾਂ ਹੋਰ ਅਨੇਕਾਂ ਪੋਸਟਾਂ ਖਾਲੀ ਨੇ, ਉਹ ਤੁਰੰਤ ਜਿਹੜਾ ਇਸ਼ਤਿਹਾਰ ਜਾਰੀ ਕਰਕੇ ਭਰੀਆਂ ਜਾਣ। ਪਰ ਸਰਕਾਰ ਦਾ ਰਵੱਈਆ ਉਲਟਾ ਗਾ, ਜੋ ਕਿ ਤਕਰੀਬਨ 3.5 ਸਾਲ ਦਾ ਸਮਾਂ ਬੀਤ ਚੁੱਕਿਆ ਗਾ, ਪਰ ਅਜੇ ਵੀ ਸਰਕਾਰ ਦੇ ਕੰਨ 'ਤੇ ਜੂੰ ਨਹੀਂ ਸਰਕੀ। ਨਾ ਹੀ ਪੋਸਟਾਂ ਦਾ ਇਸ਼ਤਿਹਾਰ ਜਾਰੀ ਕੀਤਾ ਗਿਆ, ਨਾ ਹੀ ਮਾਸਟਰ ਕੇਡਰ ਦੇ ਸੰਬੰਧ ਵਿੱਚ ਬੇਤੁਕੀਆਂ 55% ਦੀ ਸ਼ਰਤ ਆ ਜਿਹੜੀ ਉਹ ਰੱਦ ਕੀਤੀ ਗਈ ਆ, ਨਾ ਹੀ ਜੋ ਕਿ ਲੈਕਚਰਰ ਕਾਡਰ ਦੇ ਵਿੱਚ ਟੀਚਿੰਗ ਆਫ SST ਦਾ ਕੋਈ ਸੋਧ ਪੱਤਰ ਜਾਰੀ ਹੋਇਆ। ਕਿਸੇ ਪ੍ਰਕਾਰ ਦੀ ਕੋਈ ਵੀ ਆਊਟਪੁੱਟ ਆ ਜਿਹੜੀ ਉਹ ਸਾਨੂੰ ਨਹੀਂ ਦੇਖਣ ਨੂੰ ਮਿਲ ਰਹੀ। ਇਸ ਕਰਕੇ ਇੱਥੇ ਅਸੀਂ ਪ੍ਰੈਸ ਕਾਨਫਰੰਸ ਬੁਲਾਈ ਆ ਤਾਂ ਕਿ ਜੋ ਬੇਰੁਜ਼ਗਾਰਾਂ ਦੇ ਉੱਤੇ ਤਸ਼ੱਦਦ ਢਾਇਆ ਜਾ ਰਿਹਾ, ਜੋ ਕਿ ਨਜਾਇਜ਼ ਪਰਚੇ ਕੀਤੇ ਜਾ ਰਹੇ ਨੇ, ਉਹ ਰੱਦ ਕੀਤੇ ਜਾਣ। ਜੇ ਸਰਕਾਰ ਇੱਦਾਂ ਨਹੀਂ ਕਰਦੀ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਉਹ ਤਿੱਖਾ ਸੰਘਰਸ਼ ਅਸੀਂ ਕੀਤਾ ਜਾਊ।
ਕੀ ਮੰਗ ਕਰਨਾ ਚਾਹੁੰਦੇ ਆ ਸਰਕਾਰ ਤੋਂ ਹੋਰ?
ਸਰਕਾਰ ਤੋਂ ਇਹ ਸਾਡੀ ਇਹੀ ਮੰਗ ਆ ਜੀ, ਜਿੰਨੇ ਵੀ ਸਕੂਲਾਂ ਵਿੱਚ ਖਾਲੀ ਪਈਆਂ ਅਸਾਮੀਆਂ ਨੇ, ਕਿਸੇ ਵੀ ਵਿਸ਼ੇ ਨਾਲ ਸੰਬੰਧਿਤ ਨੇ, ਉਹ ਸਾਰੀਆਂ ਦਾ ਤੁਰੰਤ ਜਿਹੜਾ ਉਹ ਇਸ਼ਤਿਹਾਰ ਜਾਰੀ ਕੀਤਾ ਜਾਵੇ ਤੇ ਨਾਲ ਹੀ ਜਿਹੜੀਆਂ ਹੋਰ ਜੇ ਸਕੂਲ ਦੇ ਵਿੱਚ ਕਿਸੇ ਪ੍ਰਕਾਰ ਦੀ ਅਸਾਮੀਆਂ ਖਾਲੀ ਆ ਗਈ, ਉਹ ਤੁਰੰਤ ਭਰੀ ਜਾਵੇ।